ਇੱਥੇ ਜਲੰਧਰ ਵੀ ਹਾਂਜੀ। ਮਲਿਕਾ ਇਹ ਕਹਿ ਰਹੀ ਕਿ ਮੈਂ ਉਹਨਾਂ ਨੂੰ ਵੀ ਮਿਲੀ ਸੀ ਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਪੰਜਾਬ ਸਰਕਾਰ ਨੂੰ ਫੋਨ ਕਰਾਂਗਾ ਔਰ ਗੱਲ ਕਰਾਂਗਾ ਉਹਨਾਂ ਦੇ ਨਾਲ ਵੀ ਜੋ ਵੀ ਮਲਿਕਾ ਦਾ ਇਹਨੂੰ ਨੌਕਰੀ ਤੇ ਕਮ ਸੇ ਕਮ ਦਿੱਤੀ ਜਾਵੇ। ਉਹੀ ਮਲਿਕਾ ਕਹਿ ਰਹੀ ਹੈ ਕਿ ਮੈਨੂੰ 3 ਸਾਲ ਹੋ ਗਏ ਨੇ, ਮੈਂ ਸਭ ਦੇ ਨਾਲ ਮਿਲਦੀ ਪਈ ਹਾਂ ਔਰ ਇਹ ਨਹੀਂ ਗੱਲ ਕਿ ਮੈਂ ਉਹਨਾਂ ਨੂੰ ਵੀ ਜਾ ਕੇ ਮਿਲ ਰਹੀ ਹਾਂ, ਉਹ ਮੇਰੇ ਘਰ ਵੀ ਆ ਰਹੇ ਆ ਸਰਕਾਰ ਦੇ ਨੁਮਾਇੰਦੇ। ਇੰਨੇ ਮੈਡਲ, ਇੰਨਾ ਸਭ ਕੁਝ ਹੋਣ ਦੇ ਬਾਵਜੂਦ ਪਰ ਸਰਕਾਰਾਂ ਨੇ ਮਲਿਕਾ ਦਾ ਸਾਥ ਨਹੀਂ ਦਿੱਤਾ। ਜਿਸ ਤਰ੍ਹਾਂ ਕਿ ਮਲਿਕਾ ਦੇ ਚੈਸ ਕੈਰੀਅਰ ਦੇ ਵਿੱਚ 3 ਸਰਕਾਰਾਂ ਆ ਚੁੱਕੀਆਂ ਨੇ। ਪਹਿਲੇ ਅਕਾਲੀ ਭਾਜਪਾ ਸਰਕਾਰ ਸੀਗੀ ਜਦੋਂ ਮਲਿਕਾ ਨੇ ਜਿੱਤਣਾ ਸਟਾਰਟ ਕੀਤਾ, ਉਹਨਾਂ ਦੇ ਵੀ ਵਾਅਦੇ ਹੀ ਰਹੇ ਹੈ। ਫਿਰ ਨੰਬਰ 2 ਦੇ ਉੱਤੇ ਕਾਂਗਰਸ ਸਰਕਾਰ ਨੇ 5 ਸਾਲ ਪੂਰੇ ਰਾਜ ਕੀਤਾ, ਰਾਜ ਨਹੀਂ ਕੀਤਾ, ਮਲਿਕਾ ਦੇ ਨਾਲ ਬਹੁਤ ਜ਼ਿਆਦਾ ਯਾਨੀ ਕਿ ਇਹਨੂੰ ਮਾਯੂਸ ਕੀਤਾ ਉਹਨਾਂ ਨੇ। ਸੀਐਮ ਹਾਊਸ ਦੇ ਵਿੱਚ ਬਕਾਇਦਾ ਮਲਿਕਾ ਨੂੰ ਉੱਥੇ ਬੁਲਾਇਆ ਗਿਆ ਸੀਗਾ ਔਰ ਮਲਿਕਾ ਦੀ ਫਾਈਲ ਦੇ ਉੱਤੇ ਸਾਡੇ ਕੋਲ ਵੀਡੀਓ ਵੀ ਹੈ, ਫਾਈਲ ਦੇ ਉੱਤੇ ਸਾਈਨ ਕੀਤੇ ਸੀ ਉਹਨਾਂ ਨੇ ਕਿ ਮਲਿਕਾ ਨੂੰ ਐਜ਼ ਏ ਕੋਚ ਦੀ ਨੌਕਰੀ। ਇਹ ਵੀ ਗੱਲਬਾਤ ਹੋਈ ਸੀ ਕਿ ਜਲੰਧਰ ਦੇ ਵਿੱਚ ਮਲਿਕਾ ਨੂੰ ਆਪਣੇ ਵਰਗੇ ਬੱਚਿਆਂ ਨੂੰ ਕੋਚਿੰਗ ਦੇਗੀ, ਆਪਣੇ ਵਰਗੇ ਬੋਲਦੇ ਸੁਣਦੇ ਜਿਹੜੇ ਬੱਚੇ ਨਹੀਂ ਉਹਨਾਂ ਨੂੰ ਕੋਚਿੰਗ ਦੇਗੀ। ਕੋਚ ਦੀ ਨੌਕਰੀ ਤੇ ਸਾਈਨ ਹੋਏ ਹੋਏ ਨੇ ਕਿ ਇਹਨੂੰ ਨੌਕਰੀ ਦੇ ਦਿੱਤੀ ਗਈ ਹੈ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਮੈਂ ਤੁਹਾਡੇ ਸਭ ਕੋਲੋਂ ਇਹੀ ਪੁੱਛਣਾ ਚਾਹੁੰਦੀ ਹਾਂ, ਜਿੰਨੇ ਹੀ ਮਲਿਕਾ ਦੇ ਨਾਲ ਪਿਆਰ ਕਰਦੇ ਆ ਸਾਰੇ, ਕਿ ਜੇ ਇੱਕ ਸੀਐਮ ਆਪਣੀ ਚੇਅਰ ਦੇ ਉੱਤੇ ਬੈਠ ਕੇ ਆਪਣਾ ਸਾਈਨ ਕਰਦਾ ਹੈ ਕਿ ਮਲਿਕਾ ਨੂੰ ਸਰਕਾਰੀ ਨੌਕਰੀ ਦੇ ਦਿੱਤੀ ਗਈ ਹੈ, ਤੇ ਕੀ ਉਹ ਚੁਣਾਵੀ ਵਾਅਦਾ ਹੈ? ਮੈਨੂੰ ਹਾਲੇ ਤੱਕ ਇਹ ਪੋਲਿਟਿਕਸ ਨਹੀਂ ਸਮਝ ਆਈ ਹੈਗੀ। ਕੋਈ ਗੱਲ ਨਹੀਂ, ਹੱਲੇ ਉੱਥੇ ਹੀ ਇਸ ਤਰ੍ਹਾਂ ਹੀ ਫਾਈਲਾਂ ਘੁੰਮਦੀਆਂ ਪਈਆਂ ਨੇ। ਸੀਐਮ ਮਾਨ ਸਰ ਨੂੰ ਵੀ ਮਿਲੇ ਆ, ਉਹ ਵੀ ਹੱਲੇ ਫਾਈਲ ਉਹਨੂੰ ਵੀ ਸਾਨੂੰ 6-7 ਮਹੀਨੇ ਹੋ ਗਏ ਸ਼ਾਇਦ ਮਿਲਿਆ ਨੂੰ, ਤੇ ਕੁਛ ਹਾਲੇ ਕੋਈ ਸਿੱਟਾ ਨਹੀਂ ਨਿਕਲਿਆ। ਇਹ ਪੰਜਾਬ ਨਹੀਂ, ਇੰਡੀਆ ਦੀ ਪਹਿਲੀ ਧੀ ਹੈ ਜਿਨੇ ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਲਿਆ, ਵਰਲਡ ਦੇ ਵਿੱਚੋਂ ਗੋਲਡ ਮੈਡਲ ਲਿਆ ਔਰ ਫਿਰ ਏਸ਼ੀਆ ਦੇ ਵਿੱਚੋਂ ਹੀ ਇਹਨੇ ਸਿਲਵਰ ਮੈਡਲ ਵੀ ਲਿਆ ਹੈ 2015 ਤੋਂ। ਇਹ ਲਗਾਤਾਰ ਜਦੋਂ ਵੀ ਜਾਂਦੀ ਇੰਟਰਨੈਸ਼ਨਲ ਲੈਵਲ ਤੇ ਵੀ ਗੋਲਡ ਸਿਲਵਰ ਮੈਡਲ ਲੈ ਕੇ ਆਂਦੀ ਹੀ ਪਈ ਹੈ।
ਮੈਡਲਸ ਦੀ ਤਾਂ ਗਿਣਤੀ ਹੈ ਹੀ ਨਹੀਂ ਹੈਗੀ, ਕਿਉਂਕਿ ਇਹ ਕੱਲੀ ਜਿਹੜੀ ਬੱਚੀ ਹੈ, ਬੋਲਦੀ ਸੁਣਦੀ ਨਹੀਂ, ਇਹਨੇ ਇੰਨੀ ਹਿੰਮਤ ਵੀ ਕੀਤੀ ਕਿ ਨਾਰਮਲ ਦੇ ਵਿੱਚ ਵੀ ਜਾ ਕੇ ਇਹਨੇ ਕਈ ਮੈਡਲ ਲੈ ਕੇ ਆਈ ਹੋਈ ਹੈ, ਜਿਸ ਤਰ੍ਹਾਂ ਤੁਸੀਂ ਸਾਰੇ ਹੀ ਜਾਣਦੇ ਹੋ। ਪਹਿਲੀ ਗੱਲ ਤੇ ਇਸ ਤਰ੍ਹਾਂ ਦਾ ਬੱਚਾ ਕੋਈ ਵੀ ਨਹੀਂ ਹੈਗਾ ਇੰਡੀਆ ਦੇ ਵਿੱਚ ਜਿੰਨੇ ਜਾ ਕੇ ਨਾਰਮਲ 'ਚ ਕੋਈ ਜਾ ਕੇ ਨੈਸ਼ਨਲ 'ਚ ਪਾਰਟੀਸਪੇਟ ਹੀ ਕੀਤਾ ਹੋਵੇ। ਜਦੋਂ ਚੋਣਾਂ ਹੁੰਦੀਆਂ ਉਦੋਂ ਹੀ ਆਉਂਦੇ ਆ, ਮਲਿਕਾ ਨੂੰ ਆ ਕੇ ਹੌਸਲਾ ਦੇ ਕੇ ਚਲੇ ਜਾਂਦੇ ਆ, ਪਰ ਬਾਅਦ ਦੇ ਵਿੱਚ ਉੱਥੇ ਦੀ ਉੱਥੇ ਹੀ ਗੱਲ ਰਹਿ ਜਾਂਦੀ ਹੈ। ਮਲਿਕਾ, ਸਗੋਂ ਮੈਂ ਤੇ ਇਹੀ ਕਹਿ ਰਹੀ ਹਾਂ ਕਿ ਮਲਿਕਾ ਨੂੰ ਇਸ ਤਰ੍ਹਾਂ ਦਾ ਆ ਕੇ ਕੋਈ ਨਾ ਹੀ ਝੂਠਾ ਵਾਅਦਾ ਕਰੇ। ਜੇ ਸਰਕਾਰਾਂ ਕੋਲ ਉਹਨਾਂ ਦੀ ਕੋਈ ਪਹੁੰਚ ਹੀ ਨਹੀਂ ਹੈਗੀ, ਸਰਕਾਰਾਂ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੁਣਦੇ, ਕਮ ਸੇ ਕਮ ਇੱਕ ਬੱਚੇ ਨੂੰ ਆ ਕੇ ਇੱਕ ਹੌਸਲੇ ਦੀ ਉਮੀਦ ਤੇ ਨਾ ਜਗਾ ਕੇ ਜਾਣ। ਕੋਈ ਆਂਦਾ ਜੀ ਹਫਤੇ ਬਾਅਦ ਤੇਰੀ ਨੌਕਰੀ ਲੱਗ ਜਾਏਗੀ, ਕੋਈ ਆਂਦਾ ਜੀ ਮਹੀਨੇ ਬਾਅਦ ਲੱਗ ਜਾਏਗੀ, ਤੇ ਬੱਚਾ ਕੀ ਹੈ? ਬੱਚੇ ਦੇ ਨਾਲ ਤੇ ਇੱਕ ਜੇ ਸਰਕਾਰਾਂ ਇਸ ਤਰ੍ਹਾਂ ਬੱਚਿਆਂ ਦੇ ਨਾਲ ਖਿਲਵਾੜ ਕਰਦੀਆਂ ਰਹਿਣਗੀਆਂ ਤੇ ਬੱਚੇ ਤੇ ਟੁੱਟਣੇ ਟੁੱਟਣਾ ਹੀ ਹੈ।
ਸਰਕਾਰਾਂ ਖੇਡ ਦੀ ਗੱਲ ਕਰਦੀਆਂ ਨੇ, ਖਿਡਾਰੀਆਂ ਦੀ ਗੱਲ ਕਰਦੀਆਂ, ਪਰ ਜਦੋਂ ਜ਼ਮੀਨੀ ਪੱਧਰ ਦੀ ਗੱਲ ਹੁੰਦੀ ਹੈ ਤਾਂ ਉਹਨਾਂ ਦੇ ਵਾਅਦੇ ਸਿਰਫ ਚੁਣਾਵੀ ਵਾਅਦੇ ਰਹਿ ਜਾਂਦੇ ਨੇ। ਜੀ ਬਿਲਕੁਲ, ਅੱਜ ਮੇਰੇ ਨਾਲ ਜਿਹੜੇ ਗੈਸਟ ਮੌਜੂਦ ਹੈ, ਉਹਨਾਂ ਨਾਲ ਵੀ ਇਹੀ ਹੋ ਰਿਹਾ ਹੈ। ਉਹਨਾਂ ਨੇ ਲਗਭਗ 2012 ਤੋਂ ਲੈ ਕੇ ਹੁਣ ਤੱਕ ਘੱਟੋ ਘੱਟ 9 ਵਾਰੀ ਗੋਲਡ ਮੈਡਲ ਜਿੱਤ ਚੁੱਕੇ ਨੇ। ਇਸ ਤੋਂ ਇਲਾਵਾ ਹੋਰ ਵੀ ਬੜੀਆਂ ਉਪਲਬਧੀਆਂ ਨੇ, ਲੇਕਿਨ ਜਦੋਂ ਗੱਲ ਉਹਨਾਂ ਨੂੰ ਇੱਕ ਰਿਵਾਰਡ ਦੇਣ ਦੀ ਹੁੰਦੀ ਹੈ ਤਾਂ ਉਦੋਂ ਉਹ ਵਾਅਦੇ ਸਿਰਫ ਚੁਣਾਵੀ ਵਾਅਦੇ ਰਹਿ ਜਾਂਦੇ ਨੇ। ਮੇਰੇ ਨਾਲ ਮੌਜੂਦ ਹੈ Chess Champion ਮਲਿਕਾ ਹਾਂਡਾ। ਸਤਿ ਸ਼੍ਰੀ ਅਕਾਲ, welcome. ਸਭ ਤੋਂ ਪਹਿਲਾਂ ਜਿਹੜੀ ਮੈਂ ਗੱਲ ਕੀਤੀ ਨਾ ਕਿ ਚੁਣਾਵੀ ਵਾਅਦੇ ਜਿਹੜੇ ਹੁੰਦੇ ਨੇ ਜਾਂ ਖੇਡ ਲਈ ਗੱਲ ਤਾਂ ਸਰਕਾਰਾਂ ਕਰਦੀਆਂ, ਖਿਡਾਰੀਆਂ ਲਈ ਵੀ ਕਰਦੀ ਹੈ, ਪਰ 2012 ਤੋਂ ਮੈਂ ਦੇਖਦਾ ਆ ਰਿਹਾ ਵਾਂ ਕੁੜੀਆਂ ਨੇ ਬਹੁਤ ਜ਼ਿਆਦਾ ਉਪਲਬਧੀਆਂ ਹਾਸਲ ਕੀਤੀਆਂ, ਲੇਕਿਨ ਪੂਰੀਆਂ ਨਹੀਂ ਹੋਈਆਂ, ਨੌਕਰੀ ਤੱਕ ਨਹੀਂ ਮਿਲ ਸਕੀ। ਕੀ ਕਾਰਨ ਰਹੇ ਨੇ? ਸਭ ਤੋਂ ਪਹਿਲਾਂ ਇਸ ਦੀਆਂ ਉਪਲਬਧੀਆਂ ਬਾਰੇ ਦੱਸੋ।
ਸਭ ਤੋਂ ਪਹਿਲਾਂ ਮੇਰੀ ਸਭ ਨਾਲ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਜਿਸ ਤਰ੍ਹਾਂ ਕਿ ਮਲਿਕਾ ਹੰਡਾ 2012 ਤੋਂ ਹੀ ਲਗਾਤਾਰ ਨੈਸ਼ਨਲ ਦੇ ਵਿੱਚ ਅੱਠ ਵਾਰੀ ਗੋਲਡ ਮੈਡਲ ਤੇ ਸਿਲਵਰ ਮੈਡਲ ਦੋ ਵਾਰੀ ਲੈ ਕੇ ਆਈ ਤੇ ਹੁਣੇ ਹੀ ਬ੍ਰੌਂਜ਼ ਮੈਡਲ ਲੈ ਕੇ ਆਈ ਹੈ ਨੈਸ਼ਨਲ ਦੇ ਵਿੱਚੋਂ। ਤੇ ਇਸ ਤਰ੍ਹਾਂ ਇੰਟਰਨੈਸ਼ਨਲ ਲੈਵਲ ਦੇ ਵਿੱਚ ਇਹ ਪੰਜਾਬ ਨਹੀਂ, ਇੰਡੀਆ ਦੀ ਪਹਿਲੀ ਧੀ ਹੈ ਜਿਨੇ ਏਸ਼ੀਆ ਦੇ ਵਿੱਚੋਂ ਗੋਲਡ ਮੈਡਲ ਲਿਆ, ਵਰਲਡ ਦੇ ਵਿੱਚੋਂ ਗੋਲਡ ਮੈਡਲ ਲਿਆ। ਔਰ ਫਿਰ ਏਸ਼ੀਆ ਦੇ ਵਿੱਚੋਂ ਹੀ ਇਹਨੇ ਸਿਲਵਰ ਮੈਡਲ ਵੀ ਲਿਆ ਹੈ 2015 ਤੋਂ। ਇਹ ਲਗਾਤਾਰ ਜਦੋਂ ਵੀ ਜਾਂਦੀ, ਇੰਟਰਨੈਸ਼ਨਲ ਲੈਵਲ ਤੇ ਵੀ ਗੋਲਡ, ਸਿਲਵਰ ਮੈਡਲ ਲੈ ਕੇ ਆਂਦੀ ਹੀ ਪਈ ਹੈ। ਇਹ ਵਰਲਡ ਡਿਸੇਬਲ ਏਸ਼ੀਅਨ ਦੇ ਵਿੱਚੋਂ ਵੀ ਸਿਲਵਰ ਮੈਡਲ ਲੈ ਕੇ ਆਈ ਹੋਈ, ਵਰਲਡ ਫਿਡੇ ਓਲੰਪੀਆਡ ਦੇ ਵਿੱਚੋਂ ਵੀ ਇਹ ਸਿਲਵਰ ਮੈਡਲ ਲੈ ਕੇ ਆਈ ਹੋਈ ਹੈ ਔਰ ਓਲੰਪਿਕਸ ਦੇ ਵਿੱਚ ਵੀ ਇਹਨੇ ਪਾਰਟੀਸਪੇਟ ਕੀਤਾ ਹੋਇਆ ਹੈ। ਔਰ ਹੁਣ ਇਹ ਰੀਸੈਂਟਲੀ ਇਹ ਏਸ਼ੀਆ ਪੈਸੀਫਿਕ ਦੇ ਵਿੱਚੋਂ ਥਰਡ ਪ੍ਰਾਈਜ਼ ਲੈ ਕੇ ਆਈ ਹੈਗੀ, ਬ੍ਰੌਂਜ਼ ਮੈਡਲ ਲੈ ਕੇ ਆਈ ਹੈਗੀ ਹੈ। ਇਸ ਤਰ੍ਹਾਂ ਹੀ ਇਹਦੇ ਮੈਡਲਸ ਦੀ ਤਾਂ ਗਿਣਤੀ ਹੈ ਹੀ ਨਹੀਂ ਹੈਗੀ, ਕਿਉਂਕਿ ਇਹ ਕੱਲੀ ਜਿਹੜੀ ਬੱਚੀ ਹੈ, ਬੋਲਦੀ ਸੁਣਦੀ ਨਹੀਂ, ਇਹਨੇ ਇੰਨੀ ਹਿੰਮਤ ਵੀ ਕੀਤੀ ਕਿ ਨਾਰਮਲ ਦੇ ਵਿੱਚ ਵੀ ਜਾ ਕੇ ਇਹਨੇ ਕਈ ਮੈਡਲ ਲੈ ਕੇ ਆਈ ਹੋਈ ਹੈ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ। ਪਹਿਲੀ ਗੱਲ ਤੇ ਇਸ ਤਰ੍ਹਾਂ ਦਾ ਬੱਚਾ ਕੋਈ ਵੀ ਨਹੀਂ ਹੈਗਾ ਇੰਡੀਆ ਦੇ ਵਿੱਚ ਜਿੰਨੇ ਜਾ ਕੇ ਨਾਰਮਲ 'ਚ ਕੋਈ ਜਾ ਕੇ ਨੈਸ਼ਨਲ 'ਚ ਪਾਰਟੀਸਪੇਟ ਹੀ ਕੀਤਾ ਹੋਵੇ। ਔਰ ਸਾਡੀ ਬੱਚੀ ਨੇ ਡਿਸੇਬਲ ਕੈਟੇਗਰੀ ਦੇ ਵਿੱਚ ਜਾ ਕੇ, ਨਾਰਮਲ ਦੇ ਵਿੱਚ ਜਾ ਕੇ ਇਹਨੇ ਸਿਲਵਰ ਮੈਡਲ ਏਸ਼ੀਆ ਦੇ ਵਿੱਚੋਂ ਲਿਆ ਹੋਇਆ ਹੈ। ਪਰ ਉੱਥੇ ਹੀ ਆ ਕੇ ਇੰਨੇ ਮੈਡਲ, ਇੰਨੀ ਇਹਦੀ ਹਿੰਮਤ ਹੋਣ ਦੇ ਬਾਵਜੂਦ, ਯਾਨੀ ਕਿ ਜਦੋਂ ਜਿੱਥੇ ਵੀ ਜਾਂਦੀ ਸੀ ਨਾ, 400-500 ਬੱਚਾ ਹੁੰਦਾ ਸੀ ਨਾਰਮਲ ਦੇ ਵਿੱਚ ਨੈਸ਼ਨਲ ਖੇਡਣ ਲਈ, ਅੰਡਰ 17, 19 ਜੋ ਵੀ। ਇੱਥੇ ਤੱਕ ਇਹਨੇ ਟੀਮ ਚੈਂਪੀਅਨਸ਼ਿਪ ਦੇ ਵਿੱਚ ਵੀ ਆਪਣੀ ਪੰਜਾਬ ਦੀ ਟੀਮ ਨੂੰ ਚੌਥੇ ਪੰਜਵੇਂ ਨੰਬਰ ਦੇ ਉੱਤੇ ਲੈ ਕੇ ਗਈ ਹੋਈ ਹੈ। ਪਰ ਇਹਦੀ ਹਿੰਮਤ ਦੇ ਜੋ ਵੀ ਹੌਸਲੇ ਸੀਗੇ, ਸਰਕਾਰਾਂ ਨੇ ਉਹਦੇ ਵਿੱਚ ਸਾਥ ਨਹੀਂ ਦਿੱਤਾ। ਜਿਸ ਤਰ੍ਹਾਂ ਕਿ ਇਹ ਜਦੋਂ ਵੀ ਚੈਸ ਖੇਡਣ ਲਈ ਗਈ ਹੈ, ਬਹੁਤ ਲੋਕਾਂ ਨੇ ਇਹਦਾ ਸਾਥ ਦਿੱਤਾ, ਇਹਨੂੰ ਹੱਲਾਸ਼ੇਰੀ ਦਿੱਤੀ ਹੈ। ਜਿਸ ਤਰ੍ਹਾਂ ਸਾਡੇ ਪ੍ਰੋਫੈਸਰ ਬਿਕਰਮਜੀਤ ਸਿੰਘ ਹੈ, ਫਤਿਹਗੜ੍ਹ ਸਾਹਿਬ ਤੋਂ ਹੈ, ਉਹਨਾਂ ਨੇ ਬਹੁਤ ਜ਼ਿਆਦਾ ਮਲਿਕਾ ਨੂੰ, ਉਸ ਟਾਈਮ ਤੇ ਸਾਡੇ ਉਹ ਜਨਰਲ ਸੈਕਟਰੀ ਸੀ, ਉਹਨਾਂ ਨੇ ਬਹੁਤ ਸਾਥ ਦਿੱਤਾ ਮਲਿਕਾ ਦਾ। ਇਸ ਤਰ੍ਹਾਂ ਹੀ ਹੋਰ ਵੀ ਬਹੁਤ ਜ਼ਿਆਦਾ ਹੈਗੇ ਹੈ। ਹੁਣ ਰੀਸੈਂਟਲੀ ਵੀ ਜਿਹੜੇ ਵਰੁਣ ਜੀ ਹੈ, ਉਹ ਵੀ ਇਹਦਾ ਬਹੁਤ ਸਾਥ ਦੇ ਰਹੇ ਹੈ। ਇਸ ਨਾਲ ਪਹਿਲੇ ਵੀ ਸਭ ਨੇ ਸਾਥ ਦਿੱਤਾ ਹੈ। ਰਿੰਕੂ ਸਿੰਗਲ ਹੈ, ਉਹਨਾਂ ਨੇ ਬਹੁਤ ਸਾਥ ਦਿੱਤਾ ਹੈਗਾ ਇਹਦਾ। ਪਰ ਇੰਨੇ ਮੈਡਲ, ਇੰਨਾ ਸਭ ਕੁਝ ਹੋਣ ਦੇ ਬਾਵਜੂਦ ਪਰ ਸਰਕਾਰਾਂ ਨੇ ਮਲਿਕਾ ਦਾ ਸਾਥ ਨਹੀਂ ਦਿੱਤਾ। ਜਿਸ ਤਰ੍ਹਾਂ ਕਿ ਮਲਿਕਾ ਦੇ ਚੈਸ ਕੈਰੀਅਰ ਦੇ ਵਿੱਚ ਤਿੰਨ ਸਰਕਾਰਾਂ ਆ ਚੁੱਕੀਆਂ ਨੇ। ਪਹਿਲੇ ਅਕਾਲੀ ਭਾਜਪਾ ਸਰਕਾਰ ਸੀਗੀ ਜਦੋਂ ਮਲਿਕਾ ਨੇ ਜਿੱਤਣਾ ਸਟਾਰਟ ਕੀਤਾ, ਉਹਨਾਂ ਦੇ ਵੀ ਵਾਅਦੇ ਹੀ ਰਹੇ ਹੈ। ਫਿਰ ਨੰਬਰ 2 ਦੇ ਉੱਤੇ ਕਾਂਗਰਸ ਸਰਕਾਰ ਨੇ 5 ਸਾਲ ਪੂਰੇ ਰਾਜ ਕੀਤਾ। ਰਾਜ ਨਹੀਂ ਕੀਤਾ, ਮਲਿਕਾ ਦੇ ਨਾਲ ਬਹੁਤ ਜ਼ਿਆਦਾ ਯਾਨੀ ਕਿ ਇਹਨੂੰ ਮਾਯੂਸ ਕੀਤਾ ਉਹਨਾਂ ਨੇ, ਕਿਉਂਕਿ ਅੱਜ ਵਾਅਦਾ ਕੀਤਾ, 2 ਮਹੀਨਿਆਂ ਬਾਅਦ ਤੋੜ ਦਿੱਤਾ। ਹਰ ਇਨਸਾਨ ਨੇ, ਮੈਂ ਸਭ ਦਾ ਨਾਮ ਲੈਣਾ ਚਾਹਾਂਗੀ ਕਿ
ਜੀ ਨਹੀਂ, ਮੈਨੂੰ ਯਾਦ ਆ ਰਿਹਾ, ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੀ, ਉਹਨਾਂ ਨੇ ਵੀ ਵਾਅਦਾ ਕੀਤਾ ਸੀ, ਮੈਨੂੰ ਯਾਦ ਹੈ ਸ਼ਾਇਦ।
ਹਾਂਜੀ ਹਾਂਜੀ ਹਾਂਜੀ
ਉਹਦੇ ਬਾਰੇ ਦੱਸਿਓ ਕਿ ਉਦੋਂ ਕੀ ਵਾਅਦਾ ਹੋਇਆ ਸੀ?
ਵਾਅਦਾ ਨਹੀਂ ਸੀ ਹੋਇਆ, ਉਹ ਵਾਅਦਾ ਨਹੀਂ ਮੈਂ ਕਹਿ ਸਕਦੀ, ਉਹ ਤੇ ਰਿਟਨ ਪ੍ਰੂਫ ਹੈ ਮੇਰੇ ਕੋਲ।
ਅੱਛਾ, ਰਿਟਨ ਸੀਗਾ, ਵਾਅਦਾ ਨਹੀਂ ਸੀਗਾ?
ਨਹੀਂ ਜੀ ਨਹੀਂ, ਸੀਐਮ ਹਾਊਸ ਦੇ ਵਿੱਚ ਬਕਾਇਦਾ ਮਲਿਕਾ ਨੂੰ ਉੱਥੇ ਬੁਲਾਇਆ ਗਿਆ ਸੀਗਾ ਔਰ ਮਲਿਕਾ ਦੀ ਫਾਈਲ ਦੇ ਉੱਤੇ, ਸਾਡੇ ਕੋਲ ਵੀਡੀਓ ਵੀ ਹੈ, ਫਾਈਲ ਦੇ ਉੱਤੇ ਸਾਈਨ ਕੀਤੇ ਸੀ ਉਹਨਾਂ ਨੇ ਕਿ ਮਲਿਕਾ ਨੂੰ ਐਜ਼ ਏ ਕੋਚ ਦੀ ਨੌਕਰੀ। ਇਹ ਵੀ ਗੱਲਬਾਤ ਹੋਈ ਸੀ ਕਿ ਜਲੰਧਰ ਦੇ ਵਿੱਚ ਮਲਿਕਾ ਨੂੰ ਆਪਣੇ ਵਰਗੇ ਬੱਚਿਆਂ ਨੂੰ ਕੋਚਿੰਗ ਦੇਗੀ, ਆਪਣੇ ਵਰਗੇ ਬੋਲਦੇ ਸੁਣਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਚਿੰਗ ਦੇਗੀ। ਕੋਚ ਦੀ ਨੌਕਰੀ ਤੇ ਸਾਈਨ ਹੋਏ ਹੋਏ ਨੇ ਕਿ ਇਹਨੂੰ ਨੌਕਰੀ ਦੇ ਦਿੱਤੀ ਗਈ ਹੈ।
ਤੇ ਫਿਰ ਕੀ ਹੋ ਗਿਆ? ਫਿਰ ਉਸ ਤੋਂ ਬਾਅਦ ਦਿੱਤੀ ਨਹੀਂ ਗਈ?
ਉਸ ਨਾਲੋਂ ਬਾਅਦ ਮੈਡਮ ਅਲਕਾ ਲਾਂਬਾ ਨੇ ਪੂਰੇ ਇੰਡੀਆ ਦੇ ਵਿੱਚ ਇਹ ਵੀਡੀਓ ਵਾਇਰਲ ਵੀ ਕੀਤੀ ਹੈ ਕਿ ਜਿਹਦੇ ਵਿੱਚ ਉਹ ਕਹਿ ਰਹੇ ਹੈ ਕਿ ਮਲਿਕਾ ਨੂੰ ਨੌਕਰੀ ਦੇ ਦਿੱਤੀ ਗਈ ਹੈ। ਅੱਜ ਤੱਕ ਪੂਰੇ ਇੰਡੀਆ ਦੇ ਵਿੱਚ 20-40% ਲੋਕਾਂ ਨੂੰ ਇਹੀ ਪਤਾ ਹੈ ਕਿ ਮਲਿਕਾ ਨੂੰ ਨੌਕਰੀ ਮਿਲ ਗਈ ਹੋਈ, ਬਟ ਨੌਕਰੀ ਕੋਈ ਨਹੀਂ ਮਿਲੀ ਹੈਗੀ ਹਾਲੇ ਤੱਕ ਵੀ।
ਅੱਛਾ, ਨੌਕਰੀ ਨਹੀਂ ਅੱਜ ਤੱਕ ਮਿਲੀ। ਉਸ ਤੋਂ ਬਾਅਦ ਫਿਰ ਤੁਸੀਂ ਅਪਰੋਚ ਕੀਤਾ ਸੀ ਸਰਕਾਰ ਨੂੰ?
ਉਸ ਨਾਲ ਬਾਅਦ ਸਰਕਾਰ ਹੀ ਚੇਂਜ ਹੋ ਗਈ, ਆਮ ਆਦਮੀ ਪਾਰਟੀ ਸਰਕਾਰ।
ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰਿਟਨ ਸੀਗਾ, ਰਿਟਨ ਤੋਂ ਬਾਅਦ ਤੁਸੀਂ ਅਧਿਕਾਰੀਆਂ ਨਾਲ ਤਾਂ ਗੱਲ ਕਰ ਸਕਦੇ ਸੀਗੇ।
ਹਾਂਜੀ, ਸਭ ਦੇ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਜੀ ਇੱਕ ਚੁਣਾਵੀ ਵਾਅਦਾ ਸੀਗਾ।
ਅੱਛਾ, ਮਤਲਬ ਉਹ ਕਹਿ ਰਹੇ ਚੁਣਾਵੀ ਵਾਅਦਾ ਸਿਰਫ।
ਹਾਂਜੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਮੈਂ ਤੁਹਾਡੇ ਸਭ ਕੋਲੋਂ ਇਹੀ ਪੁੱਛਣਾ ਚਾਹੁੰਦੀ ਆ, ਜਿੰਨੇ ਹੀ ਮਲਕਾ ਦੇ ਨਾਲ ਪਿਆਰ ਕਰਦੇ ਆ ਸਾਰੇ, ਕਿ ਜੇ ਇੱਕ ਸੀਐਮ ਆਪਣੀ ਚੇਅਰ ਦੇ ਉੱਤੇ ਬੈਠ ਕੇ ਆਪਣਾ ਸਾਈਨ ਕਰਦਾ ਹੈ ਕਿ ਮਲਿਕਾ ਨੂੰ ਸਰਕਾਰੀ ਨੌਕਰੀ ਦੇ ਦਿੱਤੀ ਗਈ ਹੈ, ਤੇ ਕੀ ਉਹ ਚੁਣਾਵੀ ਵਾਅਦਾ ਹੈ? ਮੈਨੂੰ ਹਾਲੇ ਤੱਕ ਇਹ ਪੋਲਿਟਿਕਸ ਨਹੀਂ ਸਮਝ ਆਈ ਹੈਗੀ।
ਅੱਛਾ, ਹੁਣ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ, ਹੁਣ ਤਾਂ ਤੁਸੀਂ ਜਲੰਧਰ ਦੇ ਰਹਿਣ ਵਾਲੇ ਹੋ, ਜਲੰਧਰ ਦੇ ਵਿੱਚ ਹੀ ਐਮਪੀ, ਹੁਣ ਤੁਸੀਂ ਦੁਬਾਰਾ ਜਾ ਕੇ ਅਪਰੋਚ ਕੀਤੀ?
ਹਾਂਜੀ ਜੀ, ਸਭ ਲੋਕਾਂ ਨੇ, ਸਾਡੇ ਆਸ ਪੜੋਸ ਦੇ ਲੋਕਾਂ ਨੇ ਇਹੀ ਗੱਲਾਂ ਉਦੋਂ ਕੀਤੀਆਂ ਸੀ ਕਿ ਚਲੋ ਸੀਐਮ ਚੰਨੀ ਸਰ ਉਦੋਂ ਦਾ ਲਿਖ ਕੇ ਚਲ ਗਏ ਹੋਏ ਨੇ, ਹੁਣ ਅਸੀਂ ਫੇਰ ਇਹਨਾਂ ਨੂੰ ਵੋਟ ਦਈਏ। ਸਾਡੇ ਅੜੋਸ ਪੜੋਸ ਦੇ ਬਹੁਤ ਲੋਕਾਂ ਨੇ ਇਹ ਕਿਹਾ ਕਿ ਮਲਿਕਾ ਦੀ ਗੱਲ ਸੁਣੀ ਜਾਏਗੀ, ਪਰ ਅਸੀਂ ਹੁਣ ਕਿਹਨੂੰ ਸੁਣਾਉਣ ਲਈ ਜਾਈਏ? ਮੈਨੂੰ ਤੇ ਕਦੀ ਚੰਨੀ ਸਰ ਦਾ ਪਤਾ ਹੀ ਨਹੀਂ ਆਫਿਸ ਕਿੱਥੇ ਹੈਗਾ। ਮੇਰਾ ਬੇਟਾ ਜੇ ਫੋਨ ਕਰਦਾ, ਕੋਈ ਚੁੱਕਦੇ ਨਹੀਂ ਗੇ ਹੈਗੇ, ਔਰ ਜਲੰਧਰ ਦੇ ਵਿੱਚ ਕਦੀ ਸਾਨੂੰ ਨਜ਼ਰ ਹੀ ਨਹੀਂ ਆਏ ਵੋਟਾਂ ਤੋਂ ਬਾਅਦ।
ਅੱਛਾ, ਇਸ ਤੋਂ ਬਾਅਦ ਆਪਾਂ ਹੁਣ ਗੱਲ ਕਰਦੇ ਹਾਂ, ਇਹ ਤਾਂ ਹੋ ਗਈ ਚੰਨੀ ਸਰਕਾਰ ਦੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆਈ ਹੈ, ਉਹਨਾਂ ਨਾਲ ਗੱਲ ਹੋਈ ਕਿ ਉਦੋਂ ਵਾਅਦਾ ਕੀਤਾ ਗਿਆ ਸੀ, ਰਿਟਨ ਦੇ ਵਿੱਚ ਕੀਤਾ ਗਿਆ ਸੀ, ਵਾਅਦਾ ਵੀ ਨਹੀਂ, ਸੋ ਉਹਦੇ ਰਿਟਨ 'ਚ ਕਿਹਾ ਗਿਆ ਸੀ। ਉਸ ਤੋਂ ਬਾਅਦ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਪਰੋਚ ਕੀਤੀ?
ਹਾਂਜੀ, ਮਿਲੇ ਆ, ਸਭ ਨੂੰ ਮਿਲੇ ਹੈਗੇ ਆ ਅਸੀਂ। ਉਲਟਾ ਸਾਡੇ ਘਰ ਆ ਆ ਕੇ ਇਹਨਾਂ ਦੇ ਨੁਮਾਇੰਦੇ ਜਿਹੜੇ ਆ, ਉਹਨਾਂ ਨੇ ਘਰ ਆ ਕੇ ਬੱਚੇ ਨੂੰ ਹੌਸਲਾ ਦਿੱਤਾ ਕਿ ਬੱਚੇ, ਤੈਨੂੰ ਹਫਤੇ ਦੇ ਵਿੱਚ ਤੇਰੀ ਨੌਕਰੀ ਲੱਗੀ। ਮੈਡਮ ਜਗਜੀਵਨਜੀਤ ਕੌਰ ਹੈ, ਅੰਮ੍ਰਿਤਸਰ ਤੋਂ ਸਪੈਸ਼ਲ ਆਏ ਸੀ ਜਦੋਂ ਐਮਪੀ ਦੇ ਸ਼ਾਇਦ ਇਲੈਕਸ਼ਨ ਸੀਗੇ ਤੇ ਮਲਿਕਾ ਨੂੰ ਆ ਕੇ ਉਹਨਾਂ ਨੇ ਉਦੋਂ ਹੌਸਲਾ ਦਿੱਤਾ ਸੀ ਕਿ ਮਲਿਕਾ, ਤੇਰੀ ਇੱਕ ਹਫਤੇ ਦੇ ਵਿੱਚ ਵਿੱਚ ਨੌਕਰੀ ਲੱਗ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਜਦੋਂ ਐਮਪੀ ਦੇ ਇਲੈਕਸ਼ਨ ਸੀਗੇ, ਜਦੋਂ ਸੁਸ਼ੀਲ ਰਿੰਕੂ ਜੀ ਉਦੋਂ ਚੁਣੇ ਗਏ ਸੀ ਆਮ ਆਦਮੀ ਪਾਰਟੀ ਵੱਲੋਂ। ਉਦੋਂ ਦੀ ਗੱਲ ਹੈਗੀ ਹੈ।
ਮਤਲਬ ਇਸ ਸਰਕਾਰ ਨੂੰ ਵੀ 3 ਸਾਲ ਹੋ ਗਏ, 3 ਸਾਲ 'ਚ ਕੋਈ ਗੱਲ ਨਹੀਂ ਹੋਈ?
ਕੋਈ ਗੱਲ ਨਹੀਂ, ਹੱਲੇ ਉੱਥੇ ਹੀ ਇਸ ਤਰ੍ਹਾਂ ਹੀ ਫਾਈਲਾਂ ਘੁੰਮਦੀਆਂ ਪਈਆਂ ਨੇ। ਸੀਐਮ ਮਾਨ ਸਰ ਨੂੰ ਵੀ ਮਿਲੇ ਆ, ਉਹ ਵੀ ਹੱਲੇ ਫਾਈਲ, ਉਹਨੂੰ ਵੀ ਸਾਨੂੰ 6-7 ਮਹੀਨੇ ਹੋ ਗਏ ਸ਼ਾਇਦ ਮਿਲਿਆ ਨੂੰ, ਤੇ ਕੁਛ ਹੱਲੇ ਕੋਈ ਸਿੱਟਾ ਨਹੀਂ ਨਿਕਲਿਆ।
ਜਿਹੜੇ ਪੰਜਾਬ ਦੇ ਖੇਡ ਮੰਤਰੀ ਨੇ, ਮੀਤ ਹੇਅਰ ਹੈ, ਉਹ ਕਾਫੀ ਕਿੱਦਾਂ ਖੇਡ ਨੂੰ ਵੀ ਪਸੰਦ ਕਰਦੇ ਨੇ, ਖਿਡਾਰੀਆਂ ਨੂੰ ਵੀ। ਤੁਸੀਂ ਉਹਨਾਂ ਨੂੰ ਅਪਰੋਚ ਕੀਤੀ?
ਅਸੀਂ ਉਹਨਾਂ ਨਾਲ ਫੋਨ ਦੇ ਉੱਤੇ ਗੱਲ ਹੋਈ ਸੀ ਸਾਡੀ ਜਦੋਂ ਮੈਡਮ ਜਗਜੀਵਨਜੀਤ ਕੌਰ ਆਏ ਸੀਗੇ, ਔਰ ਉਹਨਾਂ ਨੇ ਉਦੋਂ ਹੀ ਵਾਅਦਾ ਕੀਤਾ ਸੀ ਕਿ ਹਫਤੇ ਦੇ ਵਿੱਚ ਵਿੱਚ ਨੌਕਰੀ ਲੱਗ ਜਾਏਗੀ, ਔਰ ਇਸ ਗੱਲ ਨੂੰ ਵੀ ਕਾਫੀ ਟਾਈਮ ਬੀਤ ਚੁੱਕਾ ਹੈ, ਔਰ ਮੇਰੇ ਖਿਆਲ ਇਸ ਗੱਲ ਨੂੰ ਵੀ 1.5 ਸਾਲ ਹੋ ਗਿਆ ਹੈ, ਔਰ ਕੋਈ ਗੱਲ ਨਹੀਂ ਹਾਲੇ ਤੱਕ ਬਣੀ ਹੈਗੀ।
ਮੈਨੂੰ ਯਾਦ ਹੈ, ਮਲਕਾ ਨੂੰ ਪੁੱਛਿਓ, ਅਨੁਰਾਗ ਠਾਕੁਰ ਨੂੰ ਮਿਲੇ ਸੀ, ਉਦੋਂ ਕੋਈ ਗੱਲ ਹੋਈ ਸੀਗੀ?
ਮੀਟ ਕੀਤੀ ਸੀ।
ਅਨੁਰਾਗ ਠਾਕੁਰ।
ਦਿੱਲੀ ਵੀ ਮਿਲੇ ਸੀ, ਇੱਥੇ ਜਲੰਧਰ ਵੀ ਮਿਲੇ। ਹਾਂਜੀ। ਮਲਿਕਾ ਇਹੀ ਕਹਿ ਰਹੀ ਕਿ ਮੈਂ ਉਹਨਾਂ ਨੂੰ ਵੀ ਮਿਲੀ ਸੀ ਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਪੰਜਾਬ ਸਰਕਾਰ ਨੂੰ ਫੋਨ ਕਰਾਂਗਾ ਔਰ ਗੱਲ ਕਰਾਂਗਾ ਉਹਨਾਂ ਦੇ ਨਾਲ ਵੀ ਜੋ ਵੀ ਮਲਿਕਾ ਦਾ ਇਹਨੂੰ ਨੌਕਰੀ ਤੇ ਕਮ ਸੇ ਕਮ ਦਿੱਤੀ ਜਾਵੇ। ਉਹੀ ਮਲਿਕਾ ਕਹਿ ਰਹੀ ਹੈ ਕਿ ਮੈਨੂੰ 3 ਸਾਲ ਹੋ ਗਏ ਨੇ, ਮੈਂ ਸਭ ਦੇ ਨਾਲ ਮਿਲਦੀ ਪਈ ਹਾਂ ਔਰ ਇਹ ਨਹੀਂ ਗੱਲ ਕਿ ਮੈਂ ਉਹਨਾਂ ਨੂੰ ਵੀ ਜਾ ਕੇ ਮਿਲ ਰਹੀ ਹਾਂ, ਉਹ ਮੇਰੇ ਘਰ ਵੀ ਆ ਰਹੇ ਆ ਸਰਕਾਰ ਦੇ ਨੁਮਾਇੰਦੇ।
ਅੱਛਾ, ਜਦੋਂ ਚੋਣਾਂ ਹੁੰਦੀਆਂ ਸ਼ਾਇਦ ਉਦੋਂ ਹੀ ਆਉਂਦੇ ਹੋਣਗੇ।
ਹਾਂਜੀ, ਜਦੋਂ ਚੋਣਾਂ ਹੁੰਦੀਆਂ ਉਦੋਂ ਹੀ ਆਉਂਦੇ ਆ, ਮਲਿਕਾ ਨੂੰ ਆ ਕੇ ਹੌਸਲਾ ਦੇ ਕੇ ਚਲੇ ਜਾਂਦੇ ਆ, ਪਰ ਬਾਅਦ ਦੇ ਵਿੱਚ ਉੱਥੇ ਦੀ ਉੱਥੇ ਹੀ ਗੱਲ ਰਹਿ ਜਾਂਦੀ ਹੈ। ਮਲਿਕਾ, ਸਗੋਂ ਮੈਂ ਤੇ ਇਹੀ ਕਹਿ ਰਹੀ ਕਿ ਮਲਿਕਾ ਨੂੰ ਇਸ ਤਰ੍ਹਾਂ ਦਾ ਆ ਕੇ ਕੋਈ ਨਾ ਹੀ ਝੂਠਾ ਵਾਅਦਾ ਕਰੇ। ਜੇ ਸਰਕਾਰਾਂ ਕੋਲ ਉਹਨਾਂ ਦੀ ਕੋਈ ਪਹੁੰਚ ਹੀ ਨਹੀਂ ਹੈਗੀ, ਸਰਕਾਰਾਂ ਉਹਨਾਂ ਦੀ ਕੋਈ ਗੱਲ ਹੀ ਨਹੀਂ ਸੁਣਦੇ, ਕਮ ਸੇ ਕਮ ਇੱਕ ਬੱਚੇ ਨੂੰ ਆ ਕੇ ਇੱਕ ਹੌਸਲੇ ਦੀ ਉਮੀਦ ਤੇ ਨਾ ਜਗਾ ਕੇ ਜਾਣ। ਕੋਈ ਆਂਦਾ ਜੀ ਹਫ਼ਤੇ ਬਾਅਦ ਤੇਰੀ ਨੌਕਰੀ ਲੱਗ ਜਾਏਗੀ, ਕੋਈ ਆਂਦਾ ਜੀ ਮਹੀਨੇ ਬਾਅਦ ਲੱਗ ਜਾਏਗੀ, ਤੇ ਬੱਚਾ ਕੀ ਹੈ? ਬੱਚੇ ਦੇ ਨਾਲ ਤੇ ਇੱਕ ਜੇ ਸਰਕਾਰਾਂ ਇਸ ਤਰ੍ਹਾਂ ਬੱਚਿਆਂ ਦੇ ਨਾਲ ਖਿਲਵਾੜ ਕਰਦੀਆਂ ਰਹਿਣਗੀਆਂ ਤੇ ਬੱਚੇ ਤੇ ਟੁੱਟਣੇ ਟੁੱਟਣਾ ਹੀ ਹੈ।
ਅੱਛਾ, ਇੱਕ ਨਾ ਸੁਸ਼ੀਲ ਰਿੰਕੂ ਵੀ ਤੁਹਾਡੇ ਇਲਾਕੇ ਦੇ ਨੇ, ਤੁਹਾਡੇ ਨਾਲ ਵਾਅਦਾ ਵੀ ਕਰਕੇ ਗਏ ਸੀ, ਮੈਨੂੰ ਯਾਦ ਆ ਉਦੋਂ ਵੀ।
ਹਾਂਜੀ।
ਉਹ ਐਮਪੀ ਵੀ ਰਹੇ ਨੇ।
ਹਾਂਜੀ।
ਠੀਕ ਹੈ ਨਾ? ਉਦੋਂ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ?
ਉਹਨਾਂ ਨੂੰ ਪਤਾ ਸੀਗਾ, ਉਹ ਤੇ ਸ਼ੁਰੂ ਤੋਂ ਹੀ ਮਲਿਕਾ ਨੂੰ ਹਰ ਜਗ੍ਹਾ ਦੇ ਉੱਤੇ ਜਿਸ ਤਰ੍ਹਾਂ ਮੰਨ ਲਓ ਕਿ ਲੈ ਕੇ ਜਾਂਦੇ ਵੀ ਸੀਗੇ, ਇਹ ਨਹੀਂ ਮੈਂ ਕਹਾਂਗੀ ਕਿ ਲੈ ਕੇ ਨਹੀਂ ਸੀ ਜਾਂਦੇ, ਪਰ ਸਰਕਾਰਾਂ ਹੁਣ ਕੀ ਪਤਾ ਉਹਨਾਂ ਦੀ ਵੀ ਨਹੀਂ ਸੀ ਗੱਲ ਸੁਣਦੀਆਂ। ਹੁਣ ਮੈਨੂੰ ਇਸ ਗੱਲ ਦਾ ਕੁਝ ਨਹੀਂ ਪਤਾ ਹੈਗਾ ਕਿ ਉਹਨਾਂ ਨੇ ਟਰਾਈ ਜ਼ਰੂਰ ਕੀਤੀ ਹੋਏਗੀ।
ਪਰ ਹੁਣ ਤੁਸੀਂ ਅਪਰੋਚ ਕੀਤੀ ਉਹਨਾਂ ਨੂੰ? ਕਿਉਂਕਿ ਉਹ ਹੁਣ ਬੀਜੇਪੀ 'ਚ ਹੈ, ਠੀਕ ਹੈ ਜੀ?
ਹਾਂਜੀ।
ਤੇ ਅਨੁਰਾਗ ਠਾਕੁਰ ਵੀ ਬੀਜੇਪੀ 'ਚ ਹੈ, ਉਹਨਾਂ ਨੇ ਉਦੋਂ ਕਿਹਾ ਸੀ ਪੰਜਾਬ ਸਰਕਾਰ ਨਾਲ ਗੱਲ ਕਰਾਂਗੇ, ਕੇਂਦਰ ਸਰਕਾਰ ਤੋਂ ਚਿੱਠੀ ਲਿਖਾਵਾਂਗੇ, ਕੋਈ ਇਹੋ ਜਿਹੀ ਗੱਲ ਹੋਈ?
ਨਹੀਂ, ਹੁਣ ਨਹੀਂ ਹੱਲੇ ਹੋਈ ਹੈਗੀ, ਕਿਉਂਕਿ ਮਲਿਕਾ ਇੰਨੀ ਕੁ ਟੁੱਟ ਚੁੱਕੀ ਹੋਈ ਹੈ। ਮਲਿਕਾ ਤੇ ਕਹਿ ਰਹੀ ਹੈ ਕਿ ਬਿਲਕੁਲ ਮੈਨੂੰ ਹੁਣ ਤੁਸੀਂ ਮੰਮੀ ਮੈਂ ਗੇਮ ਹੀ ਨਹੀਂ ਖੇਡਣੀ ਜਾਂ ਮੈਨੂੰ ਕੈਨੇਡਾ ਭੇਜ ਦਿਓ, ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ ਮਲਿਕਾ।
ਕਿਉਂ ਕਰਦੀ ਹੈ, ਇਹਨੂੰ ਪੁੱਛਿਆ ਤੁਸੀਂ ਮੁੜੇ?
ਮਲਿਕਾ ਚੈਸ ਜਸਟ ਅਪ ਕਰਨੀ ਕਿਉਂ? ਮਲਿਕਾ ਇਹੀ ਕਹਿ ਰਹੀ ਹੈ ਕਿ ਮੈਨੂੰ ਹਾਲੇ ਤੱਕ ਕੋਈ ਜੌਬ ਹੀ ਨਹੀਂ ਮਿਲੀ ਹੈਗੀ ਤੇ ਮੈਨੂੰ ਆਪਣਾ ਅੱਗੇ ਫਿਊਚਰ ਅੰਧੇਰੇ 'ਚ ਨਜ਼ਰ ਆਉਂਦਾ ਪਿਆ ਹੈ। ਮੈਂ ਜਾਵਾਂਗੀ, ਜਿੱਤ ਕੇ ਆ ਜਾਵਾਂਗੀ, ਮੈਡਲ ਆ ਕੇ ਅੰਦਰ ਰੱਖ ਦਿਆਂਗੀ। ਸਰਕਾਰਾਂ ਤੇ ਕੁਝ ਕਰਦੀਆਂ ਹੀ ਨਹੀਂ ਪਈਆਂ। ਮੇਰੇ ਸਾਹਮਣੇ ਮੇਰੇ ਨਾਲ ਮੇਰੇ ਮੈਡਲਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਮਲਿਕਾ ਇਹ ਕਹਿੰਦੀ ਹੈ ਕਿ ਮੇਰੇ ਮੈਡਲਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ, ਮੇਰਾ ਮਜ਼ਾਕ ਉਡਾਇਆ ਜਾ ਰਿਹਾ ਹੈ, ਕਿਉਂਕਿ ਮੈਂ ਬੋਲ ਸੁਣ ਨਹੀਂ ਸਕਦੀ। ਸਰਕਾਰਾਂ ਸ਼ਾਇਦ ਉਹਨਾਂ ਦੀ ਗੱਲ ਸੁਣਦੀਆਂ ਹੋਣਗੀਆਂ ਜਿਹੜੇ ਬੱਚੇ ਬੋਲਦੇ ਸੁਣਦੇ ਨੇ। ਮਲਿਕਾ ਇਹੀ ਕਹਿੰਦੀ ਕਿ ਮੈਂ ਫਸਟ, ਪਹਿਲੀ ਲੜਕੀ ਹਾਂ ਇੰਡੀਆ ਦੀ, ਪੰਜਾਬ ਦੀ ਨਹੀਂ, ਇੰਡੀਆ ਦੀ ਪਹਿਲੀ ਲੜਕੀ ਹਾਂ। ਸਰਕਾਰਾਂ ਚੈੱਕ ਕਰ ਲੈਣ ਸਾਰਾ ਰਿਕਾਰਡ। ਮਲਿਕਾ ਸਭ ਨੂੰ ਕਹਿ ਰਹੀ ਕਿ ਚੈੱਕ ਕਰੋ ਮੇਰੇ ਰਿਕਾਰਡ ਕਿ ਜਿੰਨੇ ਮੇਰੇ ਮੈਡਲ ਹੈ ਕਿਸੇ ਹੋਰ ਕੁੜੀ ਦੇ ਕੋਲ ਹੈਗੇ ਨੇ? ਪੰਜਾਬ ਦੇ ਵਿੱਚ ਕਿਸੇ ਕੁੜੀ ਕੋਲ ਹੈਗੇ ਨੇ ਮੈਡਲ?
ਜੇ ਮੇਰਾ ਹੱਕ ਨਹੀਂ ਬਣਦਾ ਨੌਕਰੀ ਦਾ ਤੇ ਮੈਨੂੰ ਛੱਡ ਦੇਣ, ਮੈਨੂੰ ਇੱਕ ਵਾਰੀ ਕਲੈਰੀਫਾਈ ਤੇ ਕਰ ਦੇਣ ਸਰਕਾਰਾਂ।
ਅੱਛਾ, ਹੁਣ ਜੇ ਆਪਾਂ ਗੱਲ ਕਰੀਏ, ਆਮ ਤੌਰ ਤੇ ਦੇਖਦੇ ਹਾਂ ਅਸੀਂ ਆ ਰਹੇ ਹਾਂ ਕਿ ਜਿਹੜੇ ਖਿਡਾਰੀ ਪੰਜਾਬ ਛੱਡ ਕੇ ਦੂਜੇ ਸਟੇਟਾਂ 'ਚ ਚਲੇ ਜਾਂਦੇ, ਕਈ ਇਹਦੇ ਮਨ 'ਚ ਆਂਦਾ ਇਸ ਤਰ੍ਹਾਂ ਦਾ, ਪੁੱਛਿਓ।
ਸੋਚਦੀ ਹੈ ਕਿ ਚੈਸ ਪੰਜਾਬ 'ਚ ਖੇਡਦੀ ਹਾਂ ਔਰ TN 'ਚ ਜਾਂਦੀ, ਥਾਈਲੈਂਡ 'ਚ ਜਾਂਦੀ, ਸੋਚਦੀ। ਕਹਿੰਦੀ ਬਸ ਮੈਂ ਕਨਫਿਊਜ਼ ਹੋਈ ਹੋਈ ਹਾਂ ਆਪਣੇ ਕੈਰੀਅਰ ਦੇ ਲਈ, ਕਿਉਂਕਿ ਮੈਂ ਤਾਂ ਬੜੇ ਆਪਣੀ ਇੰਨੀ ਕੁ ਮਿਹਨਤ ਕੀਤੀ ਸੀ ਜ਼ਿੰਦਗੀ ਦੇ ਵਿੱਚ, ਵਿਦਆਊਟ ਕੋਚ ਮੈਂ ਆਪਣੇ ਪੰਜਾਬ ਦਾ ਨਾਮ ਵਰਲਡ ਚੈਂਪੀਅਨ ਦੇ ਨਾਮ ਦੇ ਉੱਤੇ ਲਿਖਵਾ ਕੇ ਆਈ ਹੋਈ ਹਾਂ। ਪਰ ਕਹਿੰਦੀ ਮੈਂ ਇਸ ਟਾਈਮ ਤੇ ਮਾਯੂਸ ਹੋ ਚੁੱਕੀ ਹਾਂ। ਮੈਂ ਚੈਸ ਦੇ ਵਿੱਚ ਜਿਹੜੀ ਬੱਚੀ ਇੱਕ ਸੈਕਿੰਡ ਨਹੀਂ ਲਾਂਦੀ ਡਿਸੀਜਨ ਲੈਣ ਲਈ ਔਰ ਉਹਨੂੰ ਆਪਣੀ ਲਾਈਫ ਦੇ ਡਿਸੀਜਨ ਲੈਣ ਲਈ ਇੰਨਾ ਕਨਫਿਊਜ਼ ਹੋਈ ਹੋਈ ਹੈ, ਇਹ ਤੁਸੀਂ ਹੁਣ ਖੁਦ ਹੀ ਦੇਖ ਰਹੇ ਹੋ। ਜਿਹੜੇ ਇਹਦੇ ਸਾਈਨ ਲੈਂਗੁਏਜ ਜਾਣਦੇ ਹੋਣਗੇ, ਉਹ ਖੁਦ ਹੀ, ਸਰਕਾਰਾਂ ਸਾਈਨ ਲੈਂਗੁਏਜ ਵਾਲੇ ਕੋਲੋਂ ਵੀ ਪੁੱਛ ਸਕਦੀਆਂ ਨੇ ਕਿ ਮਲਿਕਾ ਕੀ ਕਹਿ ਰਹੀ ਹੈ।
ਅੱਛਾ, ਹੁਣ ਜਿਵੇਂ ਹੁੰਦਾ ਕਿ ਦੇਖੋ ਕਿੰਨੇ ਕੁ ਸਾਲ ਲਗਾ ਲੋਗੇ ਇਹਨੂੰ, ਲਗਭਗ 12 ਸਾਲ ਤਾਂ ਹੋ ਚੁੱਕੇ ਨੇ।
ਹਾਂਜੀ।
ਠੀਕ ਹੈ, ਹੁਣ ਅੱਗੋਂ ਕੋਈ ਮਨ ਦੇ ਵਿੱਚ ਤਾਂ ਆਂਦਾ ਕਿ ਮੈਂ ਕੁਝ ਸੋਚਾਂ ਕੁਝ, ਜਿਵੇਂ ਤੁਸੀਂ ਕੈਨੇਡਾ ਦਾ ਗੱਲ ਕਰ ਰਹੇ ਹੋ, ਜਾਂ ਹੋਰ ਕੋਈ ਮਨ ਦੇ ਵਿੱਚ ਆ ਰਿਹਾ ਜਿਸ ਦੇ?
ਮਲਿਕਾ ਇਹੀ ਸੋਚ ਰਹੀ ਹੈ, ਜਦੋਂ ਦੂਸਰੀਆਂ ਸਟੇਟਾਂ ਦੇ ਬੱਚੇ ਜਿੱਤ ਕੇ ਆਉਂਦੇ ਆ, ਉਹਨਾਂ ਨੂੰ ਮੈਂ ਕਹਿੰਦੀ ਹਾਂ ਲੱਖਾਂ ਨਹੀਂ ਕਰੋੜਾਂ ਰੁਪਏ ਸਰਕਾਰਾਂ ਦਿੰਦੀਆਂ ਨੇ, ਉਹਨਾਂ ਦਾ ਫਿਊਚਰ ਸਿਕਿਉਰ ਕਰਦੀਆਂ ਨੇ। ਹੁਣ ਇਹ ਚੈਸ ਦੇ ਵਿੱਚ ਡੀ ਗੁਕੇਸ਼ ਹੈ, 18 ਸਾਲ ਦਾ ਮੁੰਡਾ ਹੈ, ਜਿਹਨੇ ਤੁਸੀਂ ਦੇਖਿਆ ਹੋਵੇਗਾ ਕਿ ਵਰਲਡ ਚੈਂਪੀਅਨ ਬਣ ਕੇ ਆਇਆ ਹੈ। ਉਹਨੇ 8 ਸਾਲ ਦੇ ਚ ਸੁਪਨਾ ਦੇਖਿਆ ਸੀ ਕਿ ਮੈਂ ਬਣਾਂਗਾ, ਔਰ ਮਲਿਕਾ ਨੇ ਵੀ ਸੁਪਨਾ ਦੇਖਿਆ ਸੀ, ਮਲਿਕਾ ਨੇ ਪੂਰਾ ਕਰ ਦਿੱਤਾ। ਵਰਲਡ ਚੈਂਪੀਅਨ ਤੋਂ ਉੱਤੇ ਕੋਈ ਪਦਵੀ ਨਹੀਂ ਹੁੰਦੀ ਹੈਗੀ ਜੇ ਦੇਖਿਆ ਜਾਵੇ ਤੇ, ਜੇ ਸਰਕਾਰਾਂ ਨੂੰ ਕੁਝ ਸਮਝ ਆਂਦਾ ਹੋਵੇ ਤੇ। ਇੰਡੀਆ ਦੀ ਪਹਿਲੀ ਲੜਕੀ ਸੀ ਜਿਹਨੇ ਇੰਨੀ ਹਿੰਮਤ ਕੀਤੀ ਔਰ ਵਰਲਡ ਚੈਂਪੀਅਨਸ਼ਿਪ 'ਚ ਗੋਲਡ ਮੈਡਲ ਲੈ ਕੇ ਆਈ, ਪਰ ਸਰਕਾਰਾਂ ਨੇ ਉਹਨੂੰ ਕੀ ਦਿੱਤਾ ਹੈ? ਉੱਥੇ ਦੀਆਂ ਸਰਕਾਰਾਂ ਦੇਖੋ, ਤਾਮਿਲਨਾਡੂ ਦੀਆਂ ਸਰਕਾਰਾਂ, ਚੇਨਈ ਦੀਆਂ ਸਰਕਾਰਾਂ ਆਪਣੇ ਬੱਚਿਆਂ ਨੂੰ ਹੱਥਾਂ ਤੇ ਚੁੱਕਦੀਆਂ ਨੇ, ਤੇ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ ਨੇ? ਬੱਚਿਆਂ ਨੂੰ ਕਹਿੰਦੀਆਂ ਨੇ, ਨਾ ਮੈਡਲ ਨਾ ਲਿਆਓ, ਜਾਓ ਤੁਸੀਂ ਸਾਈਡ ਦੇ ਉੱਤੇ ਜਾਓ, ਤੁਹਾਡਾ ਤੇ ਕੰਮ ਹੀ ਨਹੀਂ ਹੈਗਾ। ਸਰਕਾਰਾਂ ਤੇ ਖੁਦ ਕਹਿ ਰਹੀਆਂ ਕਿ ਬੱਚੇ ਜਾਣ ਕੈਨੇਡਾ ਕਨੂਡਾ ਜਾ ਕੇ ਪੜ੍ਹਨ, ਜਾ ਕੇ ਉੱਥੇ ਜਾ ਕੇ ਜੋ ਮਰਜ਼ੀ ਕਰਨ, ਇਹ ਤੇ ਮੈਡਲ ਲਿਆ ਕੇ ਸਾਡੇ ਜੋਗਾ ਪੁਆੜਾ ਪਾ ਦਿੰਦੇ ਨੇ।
ਅੱਛਾ, ਇੱਕ ਮੈਨੂੰ ਇਹ ਦੱਸੋ, ਜਿਵੇਂ ਹੁਣ ਜਦੋਂ ਫਸਟ ਵਾਰੀ ਵਰਲਡ ਚੈਂਪੀਅਨ ਕਦੋਂ ਬਣੇ ਸੀਗੇ?
2016 ਦੇ ਵਿੱਚ।
ਉਦੋਂ ਸਰਕਾਰ ਕਿਹਦੀ ਸੀ?
ਉਦੋਂ ਕਾਂਗਰਸ ਦੀ ਸਰਕਾਰ।
ਕਾਂਗਰਸ ਦੀ। ਉਸ ਤੋਂ ਪਹਿਲਾਂ ਅਕਾਲੀ ਸਰਕਾਰ ਸੀ। ਅਕਾਲੀ ਸਰਕਾਰ ਵੇਲੇ ਵੀ ਤੁਸੀਂ ਅਪਰੋਚ ਕੀਤੀ ਸੀ?
ਹਾਂਜੀ, ਸਭ ਪਾਸੇ ਗਏ ਹੋਏ ਆ, ਬਾਦਲ ਸਰ ਦੇ ਉੱਥੇ ਸਭ ਪਾਸੇ ਸਭ ਨੂੰ ਮਿਲੇ ਹੋਏ ਆ। ਈਵਨ then Harsimrat Kaur Badal ਸਾਡੇ ਘਰ ਆਏ ਹੋਏ ਨੇ।
ਅੱਛਾ, ਘਰੇ ਆਏ ਜਲੰਧਰ?
ਹਾਂਜੀ, ਘਰੇ ਵੀ ਆਏ ਹੋਏ ਨੇ ਮਲਿਕਾ ਨੂੰ ਹੌਸਲਾ ਦੇਣ ਲਈ। ਜਦੋਂ ਵੋਟਾਂ ਹੁੰਦੀਆਂ ਸਾਰੇ ਆਉਂਦੇ ਨੇ, ਬਾਅਦ ਚ ਕੌਣ ਕਰਦਾ? ਕੁਛ ਨਹੀਂ, ਪਪੂਲੈਰਿਟੀ ਲੈਣ ਲਈ ਆਉਂਦੇ ਆ।
ਕਿ ਠੀਕ ਹੈ ਜੀ, ਅਸੀਂ ਬੱਚੀ ਨੂੰ ਹੌਸਲਾ ਦੇ ਰਹੇ ਹਾਂ। ਅੱਜ ਉਹ ਹੌਸਲਾ ਕਿੱਥੇ ਹੈ? ਕੌਣ ਲੜਾਈ ਲੜ ਰਿਹਾ ਮਲਿਕਾ ਲਈ?
ਪਰ ਐਦਾਂ ਕਿੰਨੀ ਕੁ ਵਾਰ ਤੁਸੀਂ ਵਾਅਦੇ ਲਈ ਜਾਓ, ਹੁਣ ਜਦੋਂ ਚੋਣਾਂ ਆਉਣਗੀਆਂ, ਹੁਣ ਤੁਸੀਂ ਸੋਚਿਆ ਨਹੀਂ ਕੁਛ ਇਹਨਾਂ ਨਾਲ ਗੱਲ ਕਰਨ ਦਾ? ਇਹਨੇ ਸੋਚਿਆ ਕਿ ਹੁਣ ਮੈਂ ਮਿਲਾਂਗੀ ਜਾਂ ਨਹੀਂ ਮਿਲਾਂਗੀ ਉਹਨਾਂ ਨੂੰ?
ਮਿਲੇਗੀ ਕੀ, ਹੋਰ ਪ੍ਰੋਟੈਸਟ ਹੀ ਕਰੇਗੀ, ਹੋਰ ਕੀ ਕਰ ਸਕਦੀ ਹੈ ਬੱਚਾ? ਤੇ ਹੋਰ ਕੁਝ ਨਹੀਂ ਕਰ ਸਕਦਾ। ਹੁਣ ਇਹੀ ਰਹਿ ਗਿਆ ਹੈਗਾ। ਸਾਡੀ ਤਾਂ ਮਲਿਕਾ ਇੰਨਾ ਕੁ ਡਿਪਰੈਸਡ ਹੋਈ ਹੋਈ ਹੈ ਸਰ, ਅੱਜ ਤੁਹਾਡੇ ਸਾਹਮਣੇ ਤੁਹਾਨੂੰ ਠੀਕ ਨਜ਼ਰ ਆ ਰਹੀ ਹੈ।
ਜੀ।
ਘਰ ਦੇ ਵਿੱਚ ਕਈ ਕਈ ਦਿਨ ਰੋਟੀ ਨਹੀਂ ਖਾਂਦੀ। ਕਹਿੰਦੀ ਮੇਰਾ ਫਿਊਚਰ ਕੀ ਹੈ ਮੰਮੀ, ਤੁਸੀਂ ਤੇ ਮੈਨੂੰ ਗੇਮ ਦੇ ਵਿੱਚ ਪਾ ਦਿੱਤਾ, ਮੈਂ ਤੇ ਬੱਚਾ ਸੀ ਉਸ ਟਾਈਮ ਦੇ ਉੱਤੇ, ਮੈਂ ਛੋਟੀ ਸੀ, ਮੈਨੂੰ ਨਹੀਂ ਸੀ ਸਮਝ ਮੈਂ ਕੀ ਕੈਰੀਅਰ ਚੁਣਨਾ ਹੈਗਾ।
ਜੀ।
ਗੇਮ ਦੇ ਵਿੱਚ ਪਾਇਆ, ਮੈਂ ਮਿਹਨਤ ਕੀਤੀ, ਜਾ ਕੇ ਮੈਂ ਗੋਲਡ ਮੈਡਲ ਵੀ ਲੈ ਕੇ ਆਈ ਹਾਂ, ਸਭ ਕੁਝ ਕੀਤਾ ਹੈ ਆਪਣਾ। ਜਦੋਂ ਵੀ ਮੈਂ ਇੰਟਰਨੈਸ਼ਨਲ ਲੈਵਲ ਤੇ ਗਈ ਹਾਂ, ਉੱਥੋਂ ਮੈਡਲ ਤੇ ਮੈਡਲ ਲੈ ਕੇ ਆਈ ਹਾਂ। ਪਰ ਕਹਿੰਦੀ ਮੇਰਾ ਕੀ ਸੋਚਿਆ ਤੁਸੀਂ? ਕਹਿੰਦੀ ਕਮ ਸੇ ਕਮ ਮੈਨੂੰ ਜੇ ਕਹਿਣਗੇ ਪੜ੍ਹਾਈ ਵੱਲੋਂ ਗ੍ਰੈਜੂਏਸ਼ਨ ਕੀਤੀ ਹੋਈ ਮਲਿਕਾ ਨੇ, ਜੇ ਦੇਖਿਆ ਜਾਵੇ GNDU university ਤੋਂ ਕੀਤੀ ਹੋਈ, ਕੋਈ ਐਵੇਂ ਛੋਟੀ ਮੋਟੀ ਤੋਂ ਨਹੀਂ ਕੀਤੀ ਹੋਈ। ਸਰਕਾਰਾਂ ਕੀ ਭਾਲਦੀਆਂ ਨੇ? ਸਰਕਾਰਾਂ ਕਹਿੰਦੀਆਂ ਤੇ ਹੈ ਨੇ ਕਿ ਅਸੀਂ ਨੌਕਰੀਆਂ ਦੇ ਰਹੇ ਹਾਂ। ਹਰ ਟਾਈਮ ਤੇ ਜਦੋਂ ਮੈਂ ਸੁਣਨੀ ਆ, ਮਲਿਕਾ ਵੀ ਦੇਖਦੀ, ਮਲਿਕਾ ਕਹਿੰਦੀ ਇਹ ਕੀ ਕਹਿ ਰਹੇ ਨੇ? ਮੈਂ ਕਿਹਾ ਕਹਿ ਰਹੇ ਨੇ ਇੰਨੀਆਂ 50 ਲੱਖ ਨੌਕਰੀਆਂ ਦੇਤੀਆਂ, ਇੰਨੇ ਲੱਖ ਨੌਕਰੀਆਂ ਦੇਤੀਆਂ। ਤੇ ਕਹਿੰਦੀ ਮੈਂ ਤੇ ਇਕੱਲੀ ਆ ਪੰਜਾਬ ਦੀ ਜਿਹਦੇ ਕੋਲ ਇੰਨੇ ਮੈਡਲ ਹੈ, ਮੇਰਾ ਕਿਸੇ ਨਾਲ ਵੀ ਕੰਪੈਰੀਜ਼ਨ ਕਰਕੇ ਦੇਖ ਲਓ ਮੇਰੀ ਗੇਮ ਦੇ ਵਿੱਚ। ਮਲਿਕਾ ਸਭ ਨੂੰ ਸਾਫ਼ ਹੀ ਕਹਿ ਰਹੀ ਹੈ ਕਿ ਮੇਰੀ ਗੇਮ ਦੇ ਵਿੱਚ, ਸ਼ਤਰੰਜ ਦੇ ਵਿੱਚ ਦੇਖ ਲਓ, ਕਿਸੇ ਬੋਲਦੇ ਸੁਣਦੇ ਬੱਚੇ ਕੋਲ ਵੀ ਨਹੀਂ ਇੰਨੇ ਮੈਡਲ ਹੋਣਗੇ ਜਿੰਨੇ ਮੇਰੇ ਕੋਲ ਮੈਡਲ ਹੈ। ਤੇ ਫਿਰ
ਅੱਛਾ, ਇੱਕ ਗੱਲ ਹੋਰ ਹੈ, ਇਹ ਸਰਕਾਰਾਂ ਦੇ ਤਾਂ ਤੁਸੀਂ ਦਰਵਾਜ਼ੇ ਖੜਕਾ ਚੁੱਕੇ ਹੋ, ਕੋਈ ਹੱਲ ਨਹੀਂ ਲੱਭ ਰਿਹਾ।
ਹਾਂਜੀ,
ਇਸ ਤੋਂ ਇਲਾਵਾ ਕੁਝ ਪ੍ਰਾਈਵੇਟ ਕਿੱਦਾਂ ਦੇਸ਼ ਦੇ ਵਿੱਚ ਐਸੀਆਂ ਕੰਪਨੀਆਂ ਨੇ ਜਿਹੜੇ ਹਾਇਰ ਕਰਦੀ, ਕਦੀ ਉਹਨਾਂ ਨੂੰ ਅਪਰੋਚ ਕੀਤੀ ਜਾਂ ਉਹਨਾਂ ਨੇ ਤੁਹਾਨੂੰ ਅਪਰੋਚ ਕੀਤੀ?
ਨਹੀਂ, ਉਹਨਾਂ ਨੇ ਹਾਲੇ ਤੱਕ ਕਿਸੇ ਨੇ ਨਹੀਂ ਅਪਰੋਚ ਕੀਤੀ ਹੈਗੀ।
ਪੁੱਛੋ ਇੱਕ ਕਿਉਂ ਨਹੀਂ ਅਪਰੋਚ ਕਰ ਸਕਦੇ, ਕਿਉਂਕਿ ਉਹ ਵੀ ਬਹੁਤ ਅੱਛੇ ਪੈਕੇਜ ਦਿੰਦੇ। ਜੇ ਆਪਾਂ ਗੱਲ ਕਰੀਏ ਆਰਮੀ ਦੇ ਵਿੱਚ ਸੀਗਾ ਜਾਂ ਇੱਦਾਂ ਦੀ ਕਈ ਹੈਗੀਆਂ ਨੇ, ਬੈਂਕ ਹੈਗੇ ਨੇ, ਕਈ ਕਈ ਕਿੱਦਾਂ ਏਅਰਲਾਈਨਸ ਹੈਗੀਆਂ ਨੇ ਜਿਹੜੀਆਂ ਪ੍ਰਾਈਵੇਟ ਕਰਦੇ ਨੇ, ਕਿ ਇਸ ਬਾਰੇ ਇਹ ਸੋਚ ਸਕਦੀ ਹੈ?
ਸੋਚ ਤੇ ਉਹ ਸਕਦੀ ਹੈ, ਸਭ ਕੁਝ ਕਰ ਸਕਦੀ ਹੈ, ਪਰ ਮੇਨ ਗੱਲ ਕਿ ਆਫਰ ਆਉਣ ਦੇ ਉੱਤੇ ਹੀ ਹੈ ਨਾ ਬੱਚੇ ਨੂੰ। ਬੱਚੇ ਨੇ ਤੇ ਆਪਣੀ ਮਿਹਨਤ ਬਹੁਤ ਕੀਤੀ ਹੈ ਆਪਣੇ ਆਪ ਨੂੰ।
ਬਸ ਪੁੱਛੋ, ਕਦੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨੇ ਜਾਂ ਤੁਸੀਂ ਕੀਤੀ ਪ੍ਰਾਈਵੇਟ?
ਨਹੀਂ, ਨਹੀਂ ਕਹਿੰਦੀ ਕੋਈ ਅਪਰੋਚ ਨਹੀਂ ਕੀਤੀ, ਕਿਸੇ ਨੇ ਵੀ ਨਹੀਂ ਕੀਤੀ ਹੈਗੀ।
ਤੁਸੀਂ ਕਦੀ ਕੋਸ਼ਿਸ਼ ਕੀਤੀ ਇਸ ਪਾਸੇ ਗਏ?
ਅਸੀਂ ਕੋਸ਼ਿਸ਼ ਨਹੀਂ ਕੀਤੀ। ਦਰਅਸਲ ਮਲਿਕਾ ਦਾ ਮੇਨ ਫੋਕਸ ਹੀ ਗੇਮ ਹੈ, ਮਲਿਕਾ ਨੇ ਕੁਝ ਹੋਰ ਸੋਚਿਆ ਹੀ ਨਹੀਂ।
ਨਹੀਂ, ਉਹਦੇ ਚ ਕੀ, ਮੈਂ ਦੱਸਦਾ ਜੀ, ਥੋੜਾ ਹੋ ਸਕਦਾ ਕਲੀਅਰ ਕਰਨ ਦਾ ਮੈਂ ਕਰ ਦਿੰਦਾ ਕਿ ਬੇਟੀ ਨੂੰ ਦੱਸਿਓ ਕਿ ਜਦੋਂ ਪ੍ਰਾਈਵੇਟ ਕੰਪਨੀਆਂ ਹੁੰਦੀਆਂ ਨਾ, ਉਹ ਖੇਲ ਦੇ ਵਿੱਚ ਹੀ ਰੱਖਦੀਆਂ ਨੇ, ਲੇਕਿਨ ਤੁਹਾਨੂੰ ਜੌਬ ਦੇ ਦਿੰਦੀ, ਜਿਵੇਂ ਰੇਲਵੇ ਹੈ, ਚਲੋ ਇਸ ਮੰਨ ਲਿਆ ਗਵਰਨਮੈਂਟ ਦੀ ਹੈ, ਐਸੇ ਕਈ ਹੈਗੀਆਂ ਨੇ ਜਿਹੜੇ ਹੋਰ ਵੀ ਕਰਦੀਆਂ ਨੇ।
ਹਾਂਜੀ,
ਤੁਸੀਂ ਉਹਨਾਂ ਨੂੰ ਅਪਰੋਚ ਕੀਤੀ ਜਾਂ ਕਰ ਸਕਦੇ ਹੋ?
ਨਹੀਂ, ਅਸੀਂ ਅਪਰੋਚ ਨਹੀਂ ਕੀਤੀ ਉਹਨਾਂ ਨੂੰ, ਕਿਸੇ ਨੂੰ ਵੀ ਨਹੀਂ ਅਪਰੋਚ ਕੀਤੀ।
ਇਸ ਬਾਰੇ ਮਨ ਦੇ ਵਿੱਚ ਵਿਚਾਰ ਹੈ?
ਹਾਂਜੀ, ਹੁੰਦਾ ਹੈਗਾ ਮਨ। ਉਹ ਤੇ ਕਹਿੰਦੀ ਹੈ ਕਿ ਜਦੋਂ ਦੇਖਦੀ ਸੀ, ਨਾਰਮਲ ਦੇ ਵਿੱਚ ਜਾਂਦੀ ਸੀ, ਲੜਕੀਆਂ ਨੇ ਬਲੇਜ਼ਰ ਪਾਏ ਹੁੰਦੇ ਸੀਗੇ, ਕੋਟ ਪਾਏ ਹੁੰਦੇ ਸੀਗੇ, ਜਿਸ ਤਰ੍ਹਾਂ ਕਿ ਉਹ IL oil, Indian oil ਵਾਲੇ ਨੇ ਪਾਏ ਹੁੰਦੇ ਸੀਗੇ।
ਜੀ। Yes yes.
ਹਾਂ, ਹਾਂ, ਕਹਿੰਦੀ ਮੈਂ ਬੋਲਦੀ ਸੁਣਦੀ ਨਹੀਂ ਹੈਗੀ, ਸਾਨੂੰ ਹਾਲੇ ਤੱਕ ਇਸ ਤਰ੍ਹਾਂ ਦਾ ਕੋਈ ਅਪਰੋਚ ਨਹੀਂ ਆਈ ਹੈਗੀ, ਕਿਉਂਕਿ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹ ਨਾਰਮਲ ਦੇ ਵਿੱਚ ਵੀ ਖੇਡਦੀ ਸੀਗੀ ਔਰ ਟੀਮ ਚੈਂਪੀਅਨਸ਼ਿਪ ਖੇਡਦੀ ਸੀ ਤੇ ਔਰ ਦੇਖਦੀ ਸੀ ਕਿ ਉਹਨਾਂ ਨੇ ਬਲੇਜ਼ਰ ਪਾਏ ਹੁੰਦੇ ਸੀ, ਜਿਸ ਤਰ੍ਹਾਂ ਇੰਡੀਅਨ ਆਇਲ ਹੈ, LIC ਵਾਲੇ, ਇਸ ਤਰ੍ਹਾਂ ਟੀਮਾਂ ਉੱਥੇ ਆਉਂਦੀਆਂ ਸੀ ਖੇਡਣ ਦੇ ਲਈ ਔਰ ਆਪਣੀ ਉਹ ਉਸ ਟਾਈਮ ਤੇ ਉਹ ਇੰਡੀਵਿਜੂਅਲ ਨਹੀਂ ਸੀ ਹੁੰਦੀਆਂ, ਉਸ ਕੰਪਨੀ ਵੱਲੋਂ ਆਉਂਦੀਆਂ ਸੀ ਖੇਡਣ ਲਈ।
ਜੀ ਬਿਲਕੁਲ, ਕੰਪਨੀ ਵੱਲੋਂ ਆਉਂਦੀਆਂ।
ਉਹ ਹੀ ਕਹਿ ਰਹੀ ਕਿ ਮੈਨੂੰ ਹਾਲੇ ਤੱਕ ਕਿਸੇ ਨੇ ਇਸ ਤਰ੍ਹਾਂ ਦੀ ਅਪਰੋਚ ਨਹੀਂ ਕੀਤੀ। ਮਲਿਕਾ ਉਹੀ ਕਹਿ ਰਹੀ ਕਿ ਹਰਿਆਣਾ ਸਰਕਾਰ ਦੇ ਵਿੱਚ ਬੱਚਿਆਂ ਨੂੰ A grade, B grade ਦੀਆਂ ਨੌਕਰੀਆਂ ਮਿਲੀਆਂ ਹੋਈਆਂ ਨੇ। ਈਵਨ then ਕਈ ਬੱਚੇ ਜਿਹੜੇ ਪਾਰਟੀਸਪੇਟ ਵੀ ਕਰਕੇ ਆਉਂਦੇ ਨੇ ਨਾ ਕਿਸੇ ਵੀ ਟੂਰਨਾਮੈਂਟ 'ਚ, ਇੰਟਰਨੈਸ਼ਨਲ 'ਚ, 3 ਲੱਖ ਰੁਪਏ ਸਰਕਾਰਾਂ ਦੇ ਰਹੀਆਂ ਨੇ। ਅੱਜ ਮਲਿਕਾ ਨੌਕਰੀ ਤੋਂ ਵਾਂਝੀ ਕਿਉਂ ਬੈਠੀ ਹੋਈ ਹੈ, ਉਹੀ ਬਾਰ-ਬਾਰ ਕੁਐਸਚਨ ਪੁੱਟ ਕਰਦੀ ਹੈ। ਤੁਸੀਂ ਹਾਲੇ ਦੇਖ ਲਓ, ਬੱਚੀ ਇੰਨੀ ਕੁ ਪਰੇਸ਼ਾਨ ਹੋ ਚੁੱਕੀ ਹੈ ਨਾ ਕਿ ਅਸੀਂ ਬਿਆਨ ਹੀ ਨਹੀਂ ਕਰ ਸਕਦੇ ਬੱਚੇ ਦੀ ਪਰੇਸ਼ਾਨੀ।
ਨਹੀਂ ਦੇਖੋ ਮੈਂ ਜੀ।
ਮਲਿਕਾ ਕਹਿ ਰਹੀ ਹੈ ਕਿ ਹਰਿਆਣਾ ਦੇ ਵਿੱਚ ਇੱਕ ਮੁੰਡਾ ਹੈ ਜਿਹਨੇ ਇੱਕ ਹੀ ਮੈਡਲ ਲੈ ਕੇ ਆਇਆ ਔਰ ਉਹਨੂੰ ਨੌਕਰੀ ਮਿਲ ਗਈ ਹੈ, ਔਰ ਮੇਰੇ ਕੋਲ 8-8 ਇੰਟਰਨੈਸ਼ਨਲ ਦੇ ਮੈਡਲ ਨੇ।
ਉਹ ਕੈਟਾਗਰੀ ਸੇਮ ਹੈ।
ਸੇਮ ਕੈਟੇਗਰੀ ਹੈ, same category, deaf and dumb ਹੈਗੇ।
ਜਿਵੇਂ ਕਿ ਗੱਲ ਕੀਤੀ ਜਾ ਰਹੀ ਹੈ ਕਿ ਹੁਣ ਤੀਕਰ ਅਕਾਲੀ ਸਰਕਾਰ ਆਈ, ਉਹਨੇ ਕੁਝ ਨਹੀਂ ਕੀਤਾ, ਕਾਂਗਰਸ ਦੀ ਸਰਕਾਰ ਨੇ ਕੁਝ ਨਹੀਂ ਕੀਤਾ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ। ਪੰਜਾਬ ਦੀਆਂ ਸਰਕਾਰਾਂ ਤਾਂ ਤੁਹਾਨੂੰ ਕੁਝ ਅਣਦੇਖੀ ਕਰੀ ਜਾ ਰਹੀਆਂ ਨੇ। ਤੁਸੀਂ ਹੋਰ ਕਿਸੇ ਸਟੇਟ 'ਚ, ਜਿਵੇਂ ਹਰਿਆਣਾ ਦੀ ਗੱਲ ਕਰ ਰਹੀ ਹੈ, ਹਰਿਆਣਾ 'ਚ ਜਾਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ?
ਸਾਨੂੰ ਅਪਰੋਚ ਤੇ ਬਹੁਤ ਸਟੇਟਾਂ ਤੋਂ ਆ ਰਹੀ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਿੱਛੇ ਜੀ ਤੁਸੀਂ ਮੀਡੀਆ ਦੇ ਵਿੱਚ ਵੀ ਦੇਖਿਆ ਹੋਣਾ ਕਿ ਤੇਲੰਗਾਨਾ ਸਰਕਾਰ ਨੇ ਮਲਿਕਾ ਦਾ ਗ੍ਰੈਂਡ welcome ਕੀਤਾ ਸੀ ਉੱਥੇ, ਤੁਹਾਨੂੰ ਯਾਦ ਹੋਏਗਾ, ਜਿਸ ਤਰ੍ਹਾਂ ਜੋ ਕਿ ਹਾਲੇ ਤੱਕ ਆਪਣੀ ਸਰਕਾਰ ਨੇ ਇਹਨੂੰ ਕਦੀ ਪੁੱਛਿਆ ਤੱਕ ਨਹੀਂ ਹੈਗਾ ਬੱਚੀ ਨੂੰ, ਕੋਈ ਵੀਡੀਓ ਨਹੀਂ ਹੋਏਗੀ ਕਿ ਮਲਿਕਾ ਨੂੰ ਕਿਸੇ ਨੇ welcome ਕੀਤਾ ਹੋਵੇ, ਔਰ ਉੱਥੇ ਦੇ ਸੀਐਮ ਨੇ ਮਲਿਕਾ ਦਾ ਗ੍ਰੈਂਡ welcome ਕੀਤਾ ਸੀ।
ਜੀ ਜੀ, ਮੈਨੂੰ ਯਾਦ ਹੈ ਜੀ। ਜੀ
ਹੋਰ ਵੀ ਕਈ ਸਟੇਟਾਂ ਹੈਗੀਆਂ ਨੇ ਜਿਹੜੀਆਂ ਮਲਿਕਾ ਨੂੰ ਕਹਿੰਦੀਆਂ ਨੇ ਕਿ ਤੂੰ ਆ ਕੇ ਸਾਡੇ ਵੱਲੋਂ ਖੇਡ ਸਕਦੀ ਹੈ। ਹਰਿਆਣਾ ਤੱਕ ਹੈਗੀ ਹੈ, ਰਾਜਸਥਾਨ ਹੈਗੀ ਹੈ। ਇੱਕ ਜਦੋਂ ਵਧੀਆ ਪਲੇਅਰ ਹੁੰਦਾ, ਉਹਨੂੰ ਹਰ ਕੋਈ ਖਿੱਚਦਾ ਆਪਣੇ ਵੱਲ।
ਜੀ।
ਜੇ welcome ਕਰ ਸਕਦੇ ਨੇ ਅਗਲੇ, ਇੰਨਾ ਪੈਸਾ ਦੇ ਸਕਦੇ ਨੇ, ਤੇ ਬੱਚੇ ਨੂੰ ਆਪਣੇ ਵੱਲੋਂ ਖਿਡਾ ਵੀ ਸਕਦੇ ਨੇ। ਪਰ ਮਲਿਕਾ ਕਹਿੰਦੀ ਮੈਂ ਕਿਉਂ ਜਾਵਾਂ ਕਿਧਰੇ, ਮੈਂ ਜਦ ਪੰਜਾਬ 'ਚ ਜੰਮੀ ਪੱਲੀ, ਪੰਜਾਬ ਦੀ ਮੈਂ ਧੀ ਹੈਗੀ ਹਾਂ, ਇੱਥੇ ਹੀ ਸਟਰਗਲ ਕਰਾਂਗੀ ਔਰ ਆਪਣੇ ਇੱਥੇ ਹੀ ਹੱਕ ਲਵਾਂਗੀ। ਜੇ ਜੋ ਵੀ ਹੈਗਾ ਆਪਣੀਆਂ ਸਰਕਾਰਾਂ ਦੇ ਅੱਗੇ ਮੇਰੀ ਕੋਸ਼ਿਸ਼ ਹੈਗੀ ਕਿ ਮੈਂ ਗੁਹਾਰ ਲਗਾਉਂਦੀ ਰਵਾਂ। ਸਰਕਾਰਾਂ ਨਹੀਂ ਪੂਰੀਆਂ ਕਰ ਰਹੀਆਂ ਤੇ ਦੇਖੋ ਕੀ ਪਤਾ ਕੋਈ ਹੋਰ ਸਰਕਾਰ ਆ ਜਾਏਗੀ ਤੇ ਉਹ ਮੇਰੀ ਸਰਕਾਰ ਪੂਰੀ ਕਰ ਦੇਗੀ, ਕਿਉਂਕਿ ਮੇਰਾ ਜਨਮ ਭੂਮੀ ਇਹੀ ਹੈ, ਮੇਰੇ ਮਾਂ ਪਿਓ, ਮੇਰੇ ਦਾਦਾ ਦਾਦੀ ਸਾਰੇ ਇੱਥੇ ਦੇ ਵਸਨੀਕ ਨੇ, ਤੇ ਮੈਂ ਕਿਉਂ ਜਾਵਾਂ ਦੂਜੀਆਂ ਸਰਕਾਰਾਂ ਦੇ ਕੋਲ? ਜੇ ਇੱਥੇ ਹੁਣ ਅੱਜ ਪਾਲਿਸੀ ਸਰਕਾਰ ਨੇ ਬਣਾ ਦਿੱਤੀ ਹੋਈ ਹੈ ਤੇ ਅੱਗੇ ਵੀ ਪਾਲਿਸੀ ਤੋਂ ਸਰਕਾਰਾਂ ਕੰਮ ਕਰਨਗੀਆਂ ਤਾਂ ਮੈਨੂੰ ਆਸ ਹੈਗੀ ਹੈ।
ਜੀ, ਬਹੁਤ ਮਿਹਰਬਾਨੀ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਪਲੇਟਫਾਰਮ ਦੇ ਜ਼ਰੀਏ ਸਰਕਾਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿ ਇੱਕ ਵਾਰੀ ਫਿਰ ਕੀ ਸ਼ਾਇਦ ਕੋਈ ਗੱਲ ਬਣ ਸਕੇ, ਕਿਉਂਕਿ ਆਮ ਆਦਮੀ ਪਾਰਟੀ ਦੇ 2 ਸਾਲ ਰਹਿੰਦੇ ਨੇ, ਉਹਨਾਂ ਤੱਕ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਬੇਟੀ ਹੈ, ਇਸ ਬਾਰੇ ਸੋਚਿਆ ਜਾ ਸਕੇ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਇਹ ਬੱਚੀ ਸਪੈਸ਼ਲ ਕੈਟਾਗਰੀ 'ਚ ਹੈ। ਇਹ ਨਾ ਬੋਲ ਸਕਦੀ ਹੈ, ਨਾ ਇਹ ਸੁਣ ਸਕਦੀ ਹੈ। ਮਤਲਬ ਸਵਾਲ ਇਹ ਹੈ ਕਿ ਜਿਹੜੀਆਂ ਗੂੰਗੀਆਂ ਤੇ ਬੋਲੀਆਂ ਸਰਕਾਰਾਂ ਹੈ, ਉਸ ਨੂੰ ਇਹ ਬੱਚੀ ਕਿੱਦਾਂ ਅਪਰੋਚ ਕਰੇਗੀ, ਕਿਸ ਤਰੀਕੇ ਕਰ ਰਹੀ ਹੈ? ਉਹ ਜਦੋਂ ਜਾਂਦੀ ਇਵੈਂਟ ਦੇ ਵਿੱਚ ਦੇਖਦੀ ਹੈ, ਉਹੀ ਕੈਟਾਗਰੀ, ਸਪੈਸ਼ਲ ਕੈਟਾਗਰੀ ਤੋਂ ਇਲਾਵਾ ਜਿਹੜੀ ਜਨਰਲ ਕੈਟਾਗਰੀ ਜਾਂ ਨਾਰਮਲ ਕੈਟਾਗਰੀ, ਉਸ ਦੇ ਬੱਚੇ ਵਧੀਆ ਜਾ ਰਹੇ ਨੇ, ਇਹ ਇੱਥੇ ਹੀ ਬੈਠੀ ਹੈ। ਜਦੋਂ ਇਹਨੂੰ ਸਵਾਲ ਕੀਤਾ ਜਾਂਦਾ ਕਿ ਪੰਜਾਬ ਛੱਡ ਕੇ ਕਿਸੇ ਦੂਜੀ ਸਟੇਟ 'ਚ ਚਲੀ ਜਾ, ਤਾਂ ਕਹਿੰਦੀ, ਮੈਂ ਪੰਜਾਬ ਦੀ ਧੀ ਹਾਂ, ਮੈਂ ਹੱਕ ਵੀ ਆਪਣਾ ਪੰਜਾਬ 'ਚ ਲਵਾਂਗੀ। ਸੋ ਅਸੀਂ ਆਪਣੇ ਪਲੇਟਫਾਰਮ ਤੇ ਵਾਇਸ ਆਫ ਪੰਜਾਬ ਦੇ ਜ਼ਰੀਏ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਸ ਬੇਟੀ ਦੀ ਗੱਲ ਸੁਣੋ, ਇਸ ਬੇਟੀ ਦੀ ਅਚੀਵਮੈਂਟਸ ਦੇਖੋ। ਪਿਛਲੀ ਸਰਕਾਰ ਨੇ ਵਾਅਦਾ ਕੀਤਾ ਸੀ, ਘੱਟੋ ਘੱਟ ਉਹਨਾਂ ਨੇ ਕਿਹਾ ਸੀ, ਉਹੀ ਵਾਅਦਾ ਤੁਸੀਂ ਇੱਕ ਵਾਰੀ ਬੁੱਕਸ ਵਿੱਚ ਕਰੋ ਆਪਣਾ, ਜਾ ਕੇ ਦੁਬਾਰਾ ਅਧਿਕਾਰੀਆਂ ਨੂੰ ਪੁੱਛੋ ਕਿ ਕੀ ਹੈ, ਜਦ ਉਹ ਸਭ ਕੁਝ ਅਚੀਵ ਕਰ ਰਹੀ ਹੈ ਤੇ ਫਿਰ ਕਿਉਂ ਨਹੀਂ ਹੁੰਦਾ। ਸੋ ਇਹੋ ਜੀ ਗੱਲ ਜਿਹੜੀ ਸਾਹਮਣੇ ਆਂਦੀ ਹੈ ਕਿ ਸਰਕਾਰਾਂ ਗੱਲਾਂ ਤਾਂ ਕਰਦੀਆਂ ਨੇ ਖੇਡ ਦੀਆਂ, ਖਿਡਾਰੀਆਂ ਦੀ, ਪਰ ਜ਼ਮੀਨੀ ਪੱਧਰ ਤੇ ਜਦੋਂ ਗੱਲ ਆਂਦੀ ਹੈ ਤਾਂ ਨਤੀਜਾ ਤੁਹਾਡੇ ਸਾਹਮਣੇ ਹੈ। ਬਹੁਤ ਮਿਹਰਬਾਨੀ ਜੀ, thank you.